ਹਾਂ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਖੜੇ ਹਾਂ ਉਸ ਸਥਾਨ ਤੇ ਜਿੱਥੇ ਮੈਂ ਕਹਿ ਸਕਦਾ ਲੱਖਾਂ ਹੀ ਸਾਡੇ ਪੰਜਾਬ ਤੋਂ ਲੋਕ ਇੱਥੇ ਪੜ੍ਹ ਕੇ ਸਿੱਖਿਆ ਲੈ ਕੇ ਗਏ ਹਨ। ਇੱਕ ਸੌ ਤੇਤੀ ਸਾਲ ਦਾ ਇਤਿਹਾਸ, ਇੱਕ ਸੌ ਤੇਤੀ ਸਾਲ ਦਾ ਇਤਿਹਾਸ ਹੈ ਸਾਡੇ ਪਿੱਛੇ। ਤੇ ਅੱਜ ਅਸੀਂ ਖੜੇ ਹਾਂ ਨਾਲ, ਮੇਰੇ ਨਾਲ ਹਨ ਪ੍ਰੋਫੈਸਰ ਪ੍ਰਿੰਸੀਪਲ ਡਾਕਟਰ Davinder Singh Chhina ਜੀ, ਪ੍ਰਿੰਸੀਪਲ ਕੇਵਲ ਸਿੰਘ ਰੰਧਾਵਾ ਜੀ, ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ ਜੀ, ਮੇਰੇ ਫਾਦਰ ਡਾਕਟਰ ਚਰਨਜੀਤ ਸਿੰਘ ਗੁਮਟਾਲਾ ਤੇ ਨਾਲ ਸਰਦਾਰ ਜਗਜੀਵਨ ਸਿੰਘ ਜੀ। ਅਸੀਂ ਸਾਰੇ ਹੀ ਇਸ ਸਥਾਨ ਤੇ ਪੜ੍ਹਾਈ ਕੀਤੀ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਅੱਜ ਮੈਨੂੰ ਆ ਕੇ ਇੱਥੇ ਗਵਰਨਿੰਗ ਕੌਂਸਲ ਨਾਲ ਸਾਰਿਆਂ ਨੇ ਕੁਝ ਮੈਂਬਰਾਂ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਧੰਨਵਾਦੀ ਹਾਂ ਮੈਂ ਡਾਕਟਰ ਦਵਿੰਦਰ ਸਿੰਘ ਛੀਨਾ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਫਿਰ ਅੱਜ ਇੱਥੇ ਮੈਨੂੰ ਜੋੜਿਆ ਹੈ। ਤੇ ਸਾਨੂੰ ਖੁਸ਼ੀ ਹੈ ਕਿ FlyAmritsar Initiative ਵੀ, ਅੰਮ੍ਰਿਤਸਰ ਵਿਕਾਸ ਮੰਚ ਵੀ, ਹਮੇਸ਼ਾ ਹੀ ਸਾਡਾ ਕੋਸ਼ਿਸ਼ ਹੈ ਕਿ ਅਮ Khalsa college ਹਮੇਸ਼ਾ ਹਾਈਲਾਈਟ ਹੋਵੇ। ਜਿਹੜੇ ਲੋਕ ਲੱਖਾਂ ਟੂਰਿਸਟ ਬਾਹਰੋਂ ਆਉਂਦੇ ਹਨ, ਸਿਰਫ ਟੂਰਿਸਟ ਨਹੀਂ, ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਪੂਰੀ ਦੁਨੀਆ ਨਾਲ ਜੁੜੇ ਤਾਂ ਜੋ ਕੋਈ ਵੀ ਟੂਰਿਜ਼ਮ ਆ ਰਿਹਾ ਹੈ, ਡੋਮੈਸਟਿਕ, ਇੰਟਰਨੈਸ਼ਨਲ, ਉਹ Khalsa college ਵੀ ਆਵੇ। ਛੀਨਾ ਸਾਹਿਬ ਖੁਦ ਦੀ ਕਈ ਡੈਲੀਗੇਸ਼ਨ, ਗਿਣਤੀ ਮੈਨੂੰ ਆਪ ਆਪ ਦੱਸ ਸਕਦੇ ਨੇ, ਕਈ ਡੈਲੀਗੇਸ਼ਨ ਇੱਥੇ ਆ ਚੁੱਕੇ ਹਨ ਜਿਹੜੇ ਕਿ ਆ ਕੇ ਇਹਨੂੰ ਵਿਜ਼ਿਟ ਕਰਦੇ ਨੇ ਤੇ ਇਹ ਉਪਰਾਲਾ ਕਰਦੇ ਰਹਿੰਦੇ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਕੁਝ ਹੋਰ ਜਾਣਕਾਰੀ ਦਵਾਂਗੇ। ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਕਿਸ ਤਰ੍ਹਾਂ ਅਸੀਂ ਇਹ ਕਨੈਕਟੀਵਿਟੀ ਨੂੰ Khalsa college ਦੇ ਨਾਲ ਹੋਰ ਚੀਜ਼ਾਂ ਦੇ ਨਾਲ ਆਪਾਂ ਜੋੜ ਸਕਦੇ ਹਾਂ ਤਾਂ ਜੋ ਫਿਊਚਰ 'ਚ ਅਸੀਂ ਇਹੋ ਜਿਹੇ ਉਪਰਾਲੇ ਵੀ ਕਰ ਸਕੀਏ। ਤੇ ਆਓ ਇਹਨਾਂ ਕੋਲ ਵੀ ਥੋੜੀ ਗੱਲਬਾਤ ਸੁਣਦੇ ਹਾਂ ਕਿ ਇਹਨਾਂ ਦੇ ਵਿਚਾਰ ਕੀ ਹਨ।
ਅੱਜ ਅਸੀਂ Khalsa ਕਾਲਜ ਅੰਮ੍ਰਿਤਸਰ ਦੀ ਮਹਾਨ ਵਿਰਾਸਤ ਦੇਖ ਰਹੇ ਹੋ ਤੁਸੀਂ, ਉਹਦੇ ਮੂਹਰੇ ਖੜੇ ਆ।
ਹਾਂਜੀ।
Khalsa ਕਾਲਜ ਅੰਮ੍ਰਿਤਸਰ ਇੱਕ ਯੂਨੀਕ ਵਰਲਡ ਕਲਾਸ ਸਿੱਖਾਂ ਦਾ heritage ਹੈ। ਇਹਨੂੰ ਮੈਂ ਯੂਨੀਕਲੀ ਫਿਨੋਮੀਨਲ ਕਹਿਣਾ ਹੁੰਨਾ, ਬੈਕਨ ਆਫ ਲਾਈਟ ਹੈ ਔਰ ਇਹ ਸਾਡਾ ਇੰਟੈਂਜੀਬਲ heritage ਹੈ। ਇਹ ਸਿੱਖਾਂ ਦਾ ਵਿਸ਼ਵ ਦੇ ਜਿਹੜੇ ਬੈਸਟ heritage ਨੇ, one of the best Sikh heritage, Khalsa College Amritsar. Uh, we are commemorating one hundred thirty-three incredible years of historic inception of Khalsa College Amritsar. ਅਸੀਂ Khalsa ਕਾਲਜ ਅੰਮ੍ਰਿਤਸਰ ਅਠਾਰਾਂ ਸੌ ਬਾਨਵੇਂ ਚ ਹੋਂਦ ਚ ਆਇਆ, ਸਿੰਘ ਸਭਾ ਲਹਿਰ ਦੇ ਵਿੱਚੋਂ ਉਪਜਿਆ। ਮਹਾਨ ਦਾਰਸ਼ਨਿਕਾਂ ਪ੍ਰੋਫੈਸਰ ਗੁਰਮੁਖ ਸਿੰਘ ਜੀ, ਡਾਕਟਰ ਗਿਆਨੀ ਦਿੱਤ ਸਿੰਘ ਜੀ ਤੇ ਹੋਰ ਮਹਾਨ ਦਾਰਸ਼ਨਿਕਾਂ ਦੀ ਮਿਹਨਤ ਦੇ ਨਾਲ, ਵਿਜ਼ਨ ਦੇ ਨਾਲ, ਸੋਚ ਦੇ ਨਾਲ ਸਿੰਘ ਸਭਾ ਲਹਿਰ ਦੇ ਵਿੱਚੋਂ ਅਠਾਰਾਂ ਸੌ ਬਾਨਵੇਂ ਚ ਇਹ Khalsa ਕਾਲਜ ਅੰਮ੍ਰਿਤਸਰ ਅਹ, ਇਹ ਹੋਂਦ ਵਿੱਚ ਆਇਆ। ਇੱਕ ਸੌ ਤੇਤੀ ਵਰਿਆਂ ਬਾਅਦ ਵੀ ਭਾਈ ਰਾਮ ਸਿੰਘ, ਜਿਹੜੇ ਕਿ ਵਰਲਡ ਕਲਾਸ Sikh ਆਰਕੀਟੈਕਟ ਹੋਏ ਨੇ, ਉਹਨਾਂ ਦੀ ਜਿਹੜੀ ਇਹ ਜਿਹੜਾ ਉਹਨਾਂ ਨੇ ਆਰਕੀਟੈਕਚਰਲ ਮਾਰਵਲ ਕ੍ਰੀਏਟ ਕੀਤਾ ਦੁਨੀਆ ਭਰ ਦੇ ਵਿੱਚ, ਅੱਜ ਵੀ ਇਹਨੂੰ ਵੇਖਣ ਲਈ ਦੁਨੀਆ ਦੀਆਂ ਕੌਮਾਂ, ਦੁਨੀਆ ਦੇ ਲੋਕ ਆਉਂਦੇ ਨੇ। ਦੁਨੀਆ ਦੇ ਮੀਡੀਆ ਵਿੱਚ ਗੱਲ ਚੱਲਦੀ ਆ Khalsa ਕਾਲਜ ਅੰਮ੍ਰਿਤਸਰ ਦੀ। ਤੇ Khalsa ਕਾਲਜ ਅੰਮ੍ਰਿਤਸਰ ਦੇ ਦੁਨੀਆ ਭਰ ਚ ਵਸਦੇ ਹਜ਼ਾਰਾਂ ਲੱਖਾਂ Khalsa college ਅਲਮਨੀ ਦੇ ਅੱਜ ਅਸੀਂ ਰੂਬਰੂ ਹੋ ਰਹੇ ਹਾਂ ਫਲਾਈ ਇਨੀਸ਼ੀਏਟਿਵ ਦੇ ਡਾਇਰੈਕਟਰ ਭਾਜੀ ਸਮੀਪ ਸਿੰਘ ਜੀ ਗੁਮਟਾਲਾ, ਜਿਹੜੇ ਕਿ Khalsa college ਅੰਮ੍ਰਿਤਸਰ ਦੇ ਇਨਕ੍ਰੈਡੀਬਲ ਅਲਮਨੀ ਨੇ, ਔਰ ਮੇਰੇ ਖਾਲਸਾ ਅਲਮਨੀ ਐਸੋਸੀਏਸ਼ਨ ਦੇ ਭਰਾਵਾਂ ਦੇ ਅਸੀਂ ਹਾਜ਼ਰੀ ਵਿੱਚ, ਡਾਕਟਰ ਚਰਨਜੀਤ ਸਿੰਘ ਜੀ ਗੁਮਟਾਲਾ ਐਡੇ ਦਾਰਸ਼ਨਿਕ ਨੇ, ਇਹਨਾਂ ਦੀ ਹਾਜ਼ਰੀ ਵਿੱਚ ਅਸੀਂ ਰੂਬਰੂ ਹੋ ਰਹੇ ਹਾਂ ਖਾਲਸਾ ਅਲਮਨੀ ਜਿਹੜੇ ਦੁਨੀਆ ਭਰ ਚ ਵਸਦੇ ਆ। ਮੈਂ ਇੱਥੇ ਦੱਸਣਾ ਚਾਹੂੰਗਾ ਕਿ Khalsa ਕਾਲਜ ਅੰਮ੍ਰਿਤਸਰ ਦਾ ਸਿੱਖਾਂ ਵਾਸਤੇ ਬਹੁਤ ਇਹਦੀ ਅਹਿਮੀਅਤ ਹੈ ਔਰ ਸਿੱਖ ਕੌਮ ਨੂੰ ਜੇ ਉਹਦਾ ਮਾਰਗਦਰਸ਼ਨ ਕਰਨਾ ਹੈ, ਉਹਦੇ ਵਿੱਚ ਵੀ ਪਿਛਲੇ ਕਈ ਦਹਾਕਿਆਂ ਤੋਂ Khalsa ਕਾਲਜ ਅੰਮ੍ਰਿਤਸਰ ਦਾ ਬੜਾ ਵੱਡਮੁੱਲਾ ਰੋਲ ਰਿਹਾ ਔਰ ਇੱਥੋਂ ਪੜ੍ਹ ਕੇ ਗਏ ਅਲਮਨੀ ਮਹਾਨ ਫਿਲਾਸਫਰ ਹੋਏ ਨੇ। ਔਰ ਤੁਸੀਂ ਦੇਖੋ, ਡਾਕਟਰ ਗੰਡਾ ਸਿੰਘ ਜੀ ਦਾ ਜ਼ਿਕਰ ਕਰ ਲਓ, ਤੁਸੀਂ ਡਾਕਟਰ ਖੇਮ ਸਿੰਘ ਜੀ ਗਿੱਲ ਜੀ ਦਾ ਜ਼ਿਕਰ ਕਰ ਲਓ, ਤੁਸੀਂ ਕਿਰਪਾਲ ਸਿੰਘ ਜੀ ਹਿਸਟੋਰੀਅਨ ਜੀ ਦਾ ਜ਼ਿਕਰ ਕਰ ਲਓ, ਭਾਈ ਵੀਰ ਸਿੰਘ ਜੀ ਦਾ ਜ਼ਿਕਰ ਕਰ ਲਓ। ਇਹ ਇੱਕ ਐਡੀ ਵੱਡੀ ਰੂਹਾਨੀਅਤ ਹੈ ਇਸ ਧਰਤੀ ਤੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਇਹ ਮਹਾਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਬਾਬਾ ਬਿਧੀ ਚੰਦ ਛੀਨਾ ਨੇ ਗੁਰੂ ਸਾਹਿਬ ਦੀ ਅਗਵਾਈ 'ਚ ਮੂਹਰੇ ਹੋ ਕੇ ਪੁਤਲੀ ਘਰ ਦੇ ਇਲਾਕੇ 'ਚ ਜੰਗ ਲੜੀ ਤੇ ਜੰਗ ਜਿੱਤੀ। ਸੋ ਇਹ ਧਰਤੀ ਨੂੰ ਚਰਨ ਲੱਗੇ ਹੋਏ ਆ, ਭਾਗ ਲੱਗੇ ਹੋਏ ਆ ਗੁਰੂ ਸਾਹਿਬ ਦੇ ਤੇ ਬਾਬਾ ਬਿਧੀ ਚੰਦ ਜੀ ਦੇ, ਤੇ ਇਸੇ ਕਰਕੇ Khalsa ਕਾਲਜ ਅੰਮ੍ਰਿਤਸਰ ਦਾ ਨਾਮ ਵੀ ਬੜਾ ਵਿਲੱਖਣ ਆ ਦੁਨੀਆ ਭਰ। ਦੁਨੀਆ ਦੀਆਂ ਕੌਮਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ, ਦੁਨੀਆ ਦੇ ਸੱਭਿਆਚਾਰਾਂ ਨੂੰ, ਵਿਰਾਸਤਾਂ ਨੂੰ, ਦੁਨੀਆ ਦੇ ਧਰਮਾਂ ਨੂੰ ਇੱਕ ਲੜੀ 'ਚ ਪਰੋਣ ਦਾ ਜਿਹੜਾ ਸੰਦੇਸ਼ ਆ, ਅੱਜ ਦੀ ਡੇਟ ਵਿੱਚ ਵੀ Khalsa ਕਾਲਜ ਅੰਮ੍ਰਿਤਸਰ ਤੋਂ ਉਹ ਫੈਲਦਾ ਵਾ ਤੇ ਦੁਨੀਆ ਭਰ ਵਿੱਚ ਜਾਂਦਾ ਹੈ। ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਸਾਡੇ ਕੋਲ South America, Central America, Europe, North America, South Korea ਤੇ ਵਰਲਡ ਦੇ ਬਹੁਤ ਸਾਰੇ ਹਿੱਸਿਆਂ ਵਿੱਚੋਂ ਸਾਡੇ ਕੋਲੇ ਜਿਹੜੇ ਡੈਲੀਗੇਸ਼ਨ ਨੇ, ਫੋਕ ਡੈਲੀਗੇਸ਼ਨ, ਸਟੂਡੈਂਟ ਡੈਲੀਗੇਸ਼ਨ ਔਰ ਨਾਲ ਹੀ ਸਾਡੇ ਰਿਸਰਚਰਸ, ਪ੍ਰੋਫੈਸਰਸ, ਡਾਕਟਰ ਔਰ ਫੋਕ ਆਰਟਿਸਟ ਵਰਲਡ ਦੇ, ਉਹ ਇਸ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਆਉਂਦੇ ਆ, ਸ਼੍ਰੀ ਦਰਬਾਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਵਰਲਡ ਪੀਸ ਦੀ ਅਸੀਂ ਉੱਥੇ ਪ੍ਰੇਅਰ ਵੀ ਕਰਦੇ ਆ। ਉਹ Khalsa ਕਾਲਜ ਅੰਮ੍ਰਿਤਸਰ ਦੇ ਕੈਂਪਸ ਵਿੱਚ ਵੀ ਆਉਂਦੇ ਆ। Khalsa ਕਾਲਜ ਕੈਂਪਸ ਅੱਜ ਬਾਈ ਖਾਲਸਾ ਸੰਸਥਾਵਾਂ ਦਾ ਇੱਕ ਵਿਸ਼ਵ ਮੁਕਾਮੀ ਤੇ ਵਿਸ਼ਵ ਵਿਆਪੀ ਸਮੂਹ ਹੈ, ਜਿਹਦੇ ਵਿੱਚ Khalsa ਕਾਲਜ ਦੀ ਮਹਾਨ ਵਿਰਾਸਤ ਤੇ ਇਸ ਤੋਂ ਬਿਨਾਂ ਅਨੇਕਾਂ ਕਾਲਜ ਨੇ ਔਰ ਇਹ Khalsa ਕਾਲਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਦੇ ਰਾਹ ਤੇ ਆ, thanks to Khalsa College Governing Council. Khalsa College Governing Council ਦੇ ਸਾਡੇ ਸੀਨੀਅਰ ਔਰ ਸਾਡੀ ਟੀਮ ਜਿਹੜੀ ਗਵਰਨਿੰਗ ਕੌਂਸਲ ਦੀ ਆ, ਬੜੀ ਮਿਹਨਤ ਦੇ ਨਾਲ ਇਸ ਮੁਕਾਮ ਨੂੰ, ਇਸ ਲਿਗੇਸੀ ਨੂੰ ਦੁਨੀਆ ਭਰ ਚ ਲਿਜਾਣ ਲਈ ਸਿਰ ਤੋੜ ਯਤਨ ਕਰ ਰਹੀ ਹੈ। Khalsa College International Folk Festival, Amritsar International Folk Festival ਪਿਛਲੇ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਸ਼ੁਰੂ ਕਰਕੇ ਇੱਥੇ ਦੁਨੀਆ ਭਰ ਦੀਆਂ ਕੌਮਾਂ ਨੂੰ ਬੁਲਾਇਆ ਜਾਂਦਾ ਤੇ ਉਹ ਦੁਨੀਆ ਭਰ ਦੀਆਂ ਕੌਮਾਂ ਦੇ ਲੋਕ ਜਦੋਂ ਆਉਂਦੇ ਆ, ਉਹ ਆਪਦੀ ਆਪਦੀ ਵਿਰਾਸਤ ਦਾ ਵੀ ਮੁਜ਼ਾਹਰਾ ਕਰਦੇ ਆ। ਭਾਈ ਵੀਰ ਸਿੰਘ ਜੀ ਦੀ ਯਾਦ ਵਿੱਚ ਵੀ ਅਸੀਂ ਇੱਕ ਅਵਾਰਡ ਸਟਾਰਟ ਕੀਤਾ। ਸਰਦਾਰ ਬਲਬੀਰ ਸਿੰਘ ਜੀ ਸੀਨੀਅਰ ਓਲੰਪੀਅਨ ਜੀ ਦੀ ਯਾਦ ਵਿੱਚ ਵੀ ਅਸੀਂ ਅਵਾਰਡ ਸਟਾਰਟ ਕੀਤਾ। Khalsa college Amritsar ਇਟਸੈਲਫ, ਜਦੋਂ ਤੁਸੀਂ ਇਹਨੂੰ ਸਰਚ ਕਰੋਗੇ ਗੂਗਲ ਵਿੱਚ, YouTube 'ਚ, you be amazed to see its incredible role for the development of Punjab state, this country, and the development of the education as a whole. Holistical development ਜਿਹੜੀ ਹੈ ਵਿਦਿਆਰਥੀਆਂ ਦੀ, ਉਹ ਇਹਨਾਂ Sikh ਸੰਸਥਾਵਾਂ ਦੇ ਵਿੱਚ ਹੁੰਦੀ ਹੈ। ਔਰ ਭਾਈ ਰਾਮ ਸਿੰਘ ਜੀ ਦਾ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਕਰਾਂਗਾ ਕਿ ਦੁਨੀਆ ਦੀਆਂ ਬਹੁਤ ਸਾਰੀਆਂ ਜਿਹੜੀਆਂ ਮਿਊਜ਼ੀਅਮ ਤੇ ਬਿਲਡਿੰਗਸ ਨੇ, ਜਿਹੜੀਆਂ ਇੰਗਲੈਂਡ ਤੋਂ ਲੈ ਕੇ ਅੰਮ੍ਰਿਤਸਰ ਤੱਕ ਭਾਈ ਰਾਮ ਸਿੰਘ ਜੀ ਦੇ ਆਰਕੀਟੈਕਚਰਲ ਜਿਹੜੀ ਉਹਨਾਂ ਕੋਲੇ ਕਲਾ ਸੀ, ਉਹਦੇ ਨਾਲ ਹੋਂਦ ਵਿੱਚ ਆਈਆਂ ਨੇ। ਤੇ ਭਾਈ ਭਾਈ ਰਾਮ ਸਿੰਘ ਜੀ ਦੀ ਇੱਕ ਕਿੱਡੀ ਮਿੱਠੀ ਯਾਦ ਹੈ ਕਿ ਇਹ ਆਰਕੀਟੈਕਚਰਲ ਮਾਰਵਲ ਜਿਹੜਾ ਹੈ, ਇਹਦਾ ਕੋਈ ਮੁਕਾਬਲਾ ਨਹੀਂ ਹੈਗਾ। ਔਰ ਦੁਨੀਆ ਦੀਆਂ ਕੌਮਾਂ ਜਦੋਂ ਆਉਂਦੀਆਂ ਨੇ ਤਾਂ ਇਸ Khalsa college ਦੇ ਵਿਹੜੇ 'ਚ ਖੜ ਕੇ, ਇਸ ਮੇਨ ਬਿਲਡਿੰਗ ਦੇ ਮੂਹਰੇ ਫੋਟੋ ਕਰਾ ਕੇ ਉਹ ਆਪਦੀ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ ਨੇ ਤੇ ਆਪਦੀਆਂ ਵੈਬਸਾਈਟਾਂ ਤੇ, ਆਪਦੇ ਚੈਨਲਾਂ ਤੇ ਜਾ ਕੇ, ਸਾਊਥ ਅਮਰੀਕਾ, ਸੈਂਟਰਲ ਅਮਰੀਕਾ ਤੇ ਹੋਰ ਯੂਰਪੀਅਨ ਚੈਨਲਾਂ ਤੇ ਜਾ ਕੇ ਉਹ ਪੰਜਾਬੀਆਂ ਦੀ ਪ੍ਰਾਹੁਣਚਾਰੀ, ਸਿੱਖਾਂ ਦੀ ਗੱਲ ਕਰਦੇ ਨੇ, ਸਿੱਖਾਂ ਦੀ ਦਸਤਾਰ ਦੀ ਗੱਲ ਹੁੰਦੀ ਹੈ, ਸਿੱਖਾਂ ਦੀ ਵਿਲੱਖਣ ਜਿਹੜੀ ਸ਼ਖਸੀਅਤ ਹੈ ਔਰ ਡਿਸਟਿੰਕਟ ਆਇਡੈਂਟੀਟੀ ਹੈ, ਉਹਦੀ ਗੱਲ ਹੁੰਦੀ ਹੈ। ਇਹ ਇੱਕ ਪਲੇਟਫਾਰਮ ਹੈ ਇੰਟਰਨੈਸ਼ਨਲ, ਜਿਹਦੇ ਰਾਹੀਂ ਇਹ ਸਾਰਾ ਕੁਝ ਵਾਪਰ ਰਿਹਾ। ਮੈਂ ਸਰਦਾਰ ਸਮੀਪ ਸਿੰਘ ਜੀ ਗੁਮਟਾਲਾ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰ ਦਵਾਂ। ਫਲਾਈ ਇਨੀਸ਼ੀਏਟਿਵ ਪ੍ਰੋਗਰਾਮ ਇਹਨਾਂ ਨੇ ਆਰੰਭਿਆ। Amritsar ਇੰਟਰਨੈਸ਼ਨਲ ਏਅਰਪੋਰਟ, ਜਿਹੜਾ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਯਾਦ ਵਿੱਚ ਬਣਿਆ ਹੋਇਆ, ਸ੍ਰੀ ਗੁਰੂ ਰਾਮਦਾਸ ਜੀ International Airport Amritsar is getting the world media attention, I could say, is getting the attention of print and uh, T V channel media. ਔਰ ਇਹ ਸਾਰਾ ਕੁਝ ਫਲਾਈ ਇਨੀਸ਼ੀਏਟਿਵ ਦਾ ਵੀ ਬਹੁਤ ਵੱਡਾ ਰੋਲ ਹੈ ਕਿ ਇਹਨਾਂ ਨੇ ਜਿਹੜੀਆਂ ਅੰਤਰਰਾਸ਼ਟਰੀ ਫਲਾਈਟਾਂ ਨੇ ਅੰਮ੍ਰਿਤਸਰ ਲਈ ਸ਼ੁਰੂ ਕਰਨ ਵਾਸਤੇ ਲਗਾਤਾਰ ਕੰਸਿਸਟੈਂਟ ਐਫਰਟਸ, ਮੈਂ ਕਹਾਂਗਾ, ਸਮੀਪ ਸਿੰਘ ਗੁਮਟਾਲਾ ਦੀ, ਆਨੰਦਦੀਪ ਢਿੱਲੋਂ ਦੀ ਤੇ ਇਹਨਾਂ ਦੀ ਟੀਮ ਦੀ ਹੈ। ਔਰ ਇਹ ਜਿਹੜੀਆਂ ਐਫਰਟਸ ਨੇ, ਬਾਕਮਾਲ ਐਫਰਟਸ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਵਿਸ਼ਵ ਦੇ ਜਿਹੜੇ ਸੱਭਿਆਚਾਰਾਂ ਦੇ ਲੋਕ ਆਉਂਦੇ ਆ, ਡੈਲੀਗੇਸ਼ਨ ਆਉਂਦੇ ਆ, ਉਹ ਇਸ Amritsar airport ਆ ਕੇ ਉਤਰਨ ਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਜਾਣ। ਇਹ ਤੋਂ ਵੱਡੀ ਜਿਹੜੀ ਆ ਜਿਹੜੀ ਆਪਾਂ ਸਪਿਰਚੁਅਲ ਟੂਰਿਜ਼ਮ ਹੋਰ ਕੀ ਹੋ ਸਕਦੀ ਹੈ ਦੁਨੀਆ ਭਰ ਦੇ ਵਿੱਚ ਜਾਂ ਇਸ ਕੰਟਰੀ ਵਿੱਚ ਜਾਂ ਇਸ ਸਟੇਟ ਦੇ ਵਿੱਚ? ਔਰ ਇਹ ਇਹਨਾਂ ਦੀ ਜਿਹੜੀ ਲਗਾਤਾਰ ਐਫਰਟ ਹੈ, ਕਿ ਜ਼ਿਆਦਾ ਤੋਂ ਜ਼ਿਆਦਾ ਮਕਬੂਲ ਹੋਵੇ ਅੰਮ੍ਰਿਤਸਰ ਦਾ ਏਅਰਪੋਰਟ। ਔਰ ਤੁਸੀਂ ਹੈਰਾਨ ਹੋਵੋਗੇ ਜਾਣ ਕੇ, ਜਿੰਨੀਆਂ ਵੀ ਫਲਾਈਟਾਂ ਨੈਸ਼ਨਲ ਇੰਟਰਨੈਸ਼ਨਲ ਆਉਂਦੀਆਂ ਨੇ, Khalsa college ਦਾ ਜਿਹੜੀ ਇਹ ਮਹਾਨ ਵਿਰਾਸਤ ਹੈ, ਇਹਨੂੰ ਇੱਕ ਤਰ੍ਹਾਂ ਦੀਆਂ ਛੂਹ ਕੇ ਜਾਂਦੀਆਂ ਨੇ। ਏਅਰਪੋਰਟ ਨਾਲ ਹੀ ਹੈ ਮਗਰ ਰਾਜਾ ਸਾਂਸੀ, ਜਿੱਥੇ ਜਾ ਕੇ ਉਹ ਫਲਾਈਟਾਂ ਉਤਰਦੀਆਂ ਨੇ। ਤੇ ਜਿੰਨੀਆਂ ਫਲਾਈਟਾਂ ਵੱਧ ਰਹੀਆਂ ਨੇ, ਉਹਦੇ ਨਾਲ ਅੰਮ੍ਰਿਤਸਰ ਦੀ ਜਿਹੜੀ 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 ਉਹਦੇ ਚ ਟੂਰਿਸਟਿਕ ਪੋਟੈਂਸ਼ੀਅਲ ਹੈ, ਉਹ ਤਾਂ ਹੈ ਹੀ ਹੈ ਐਕਸੈਪਸ਼ਨਲ। ਉਹਦੇ ਨਾਲ Khalsa college ਅੰਮ੍ਰਿਤਸਰ ਤੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਭਾਗ ਲੱਗਦੇ ਨੇ ਔਰ ਲੱਖਾਂ ਕਰੋੜਾਂ ਲੋਕ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ। ਔਰ ਅੰਮ੍ਰਿਤਸਰ ਜਿਹੜੀ ਅੰਮ੍ਰਿਤਸਰ ਸਿਟੀ ਦੀ ਡਿਵੈਲਪਮੈਂਟ ਹੈ, ਉਹਦੇ ਵਿੱਚ ਵੀ fly initiative time and again administration ਨੂੰ ਐਡਵਾਈਜ਼ਰੀ ਰੋਲ ਦੇ ਤੌਰ ਤੇ ਬਹੁਤ ਸਾਰੀਆਂ ਈਮੇਲਸ ਦੇ ਲਿਖਦੇ ਰਹਿੰਦੇ ਨੇ for the beautification of Amritsar city, for the heritage propagation of Amritsar city and for the touristic promotion of this city. ਔਰ ਇਹ ਬੜਾ ਖਾਲਸਾ ਕਾਲਜੀਏਟ ਹੋ ਕੇ Sameep Singh Gumtala ਅਮਰੀਕਾ 'ਚ ਰਹਿ ਕੇ ਆਪਣੇ ਦਿਲ ਵਿੱਚ ਇੰਨਾ ਵੱਡਾ ਦਰਦ ਰੱਖਦੇ ਨੇ, ਪਿਆਰ ਰੱਖਦੇ ਨੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਨਾਲ। ਸਾਡੀ Khalsa College Amritsar Global Alumni Association, ਉਸ ਐਸੋਸੀਏਸ਼ਨ ਵੱਲੋਂ ਮੈਂ ਖੁਦ ਦਾਸ ਫਖਰ ਮਹਿਸੂਸ ਕਰਦਾ, ਸਾਡੀ ਐਸੋਸੀਏਸ਼ਨ ਫਖਰ ਮਹਿਸੂਸ ਕਰਦੀ ਹੈ ਕਿ ਸਾਡੇ ਅਮਰੀਕਾ, ਕੈਨੇਡਾ 'ਚ ਬੈਠੇ, ਯੂਰਪ 'ਚ ਬੈਠੇ ਇੰਨੇ ਵਧੀਆ ਇਨਕ੍ਰੈਡੀਬਲ ਖਾਲਸਾ ਅਲੂਮਨੀ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਤੇ ਸਾਡੇ ਸਾਰਿਆਂ ਦੀ ਚੜ੍ਹਦੀ ਕਲਾ ਲਈ ਇੰਨੇ ਯਤਨ ਜੁਟਾ ਰਹੇ ਹੈ। ਔਰ we all feel proud of Sameep Singh Gumtala and we are very much indebted to him and Ananddeep Singh Chalo and all the incredible alumni all over the world. ਕੌਮ ਦੀ ਚੜ੍ਹਦੀ ਕਲਾ ਲਈ, ਕੌਮ ਦੀ ਇਕਮੁੱਠਤਾ ਲਈ, ਕੌਮ ਨੂੰ ਸੇਧ ਦੇਣ ਵਾਸਤੇ, ਕੌਮ ਲਈ ਰਾਹਦਰਸ਼ਕ ਬਣਨ ਲਈ Khalsa Collegiate, Khalsa College Amritsar Global Alumni Association, Khalsa College Governing Council, Khalsa College ਦੀ ਜਿਹੜੀ ਚੈਰੀਟੇਬਲ ਸੁਸਾਇਟੀ ਹੈ, ਮੈਨੇਜਮੈਂਟ ਹੈ, ਹਮੇਸ਼ਾ ਯਤਨਸ਼ੀਲ ਸੀ, ਯਤਨਸ਼ੀਲ ਹੈ ਤੇ ਹਮੇਸ਼ਾ ਹੀ ਯਤਨਸ਼ੀਲ ਰਹੇਗੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।